ਕਾਲਜਾਂ ਦੇ ਵਿੱਚ ਗਏ ਜੋ, ਕਿਵੇਂ ਦਾ ਰਿਸਪਾਂਸ ਰਿਹਾ ਵਿਦਿਆਰਥੀਆਂ ਦਾ, ਕੀ ਕਹਿਣਾ ਚਾਹੋਗੇ ਫਿਲਮ ਨੂੰ ਲੈ ਕੇ?
ਬਹੁਤ ਹੀ ਸੋਹਣਾ ਰਿਸਪਾਂਸ ਰਿਹਾ ਜੀ। ਅਸੀਂ ਅੱਜ ਸਾਡਾ ਤਰਨਤਾਰਨ ਸਾਹਿਬ ਦੇ ਵਿੱਚ ਟੂਰ ਸੀਗਾ ਤੇ ਅਸੀਂ ਕੁਝ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਗਏ ਔਰ ਇੰਨਾ ਵਧੀਆ ਰਿਸਪਾਂਸ ਰਿਹਾ ਸਾਰਿਆਂ ਦਾ ਤੇ ਸਾਨੂੰ ਬਹੁਤ ਚੰਗਾ ਲੱਗਾ। ਸਾਰੇ ਆਰਟਿਸਟਾਂ ਨੂੰ ਬੜਾ ਪਿਆਰ ਦਿੱਤਾ ਬੱਚਿਆਂ ਨੇ, ਸਾਰੇ ਸਟਾਫ ਨੇ, ਪ੍ਰਬੰਧਕਾਂ ਨੇ ਔਰ ਬਹੁਤ ਹੀ ਸ਼ਾਨਦਾਰ ਰਿਹਾ ਸਾਡਾ ਅੱਜ ਦਾ ਟੂਰ ਜੀ।
ਚੋਰਾਂ ਨਾਲ ਯਾਰੀਆਂ ਫਿਲਮ ਦਾ ਟਾਈਟਲ ਹੈ, ਕਿਵੇਂ ਦੇ ਚੋਰ ਰਹਿਣਗੇ, ਕਿਵੇਂ ਦੇ ਕਰੈਕਟਰ ਨੇ ਸਾਰਿਆਂ ਦੇ ਫਿਲਮ ਦੇ ਵਿੱਚ?
ਚੋਰਾਂ ਨਾਲ ਯਾਰੀਆਂ ਦਾ ਇੱਕ ਇਹਦੇ ਵਿੱਚ ਇਹੀ ਹੈ ਜੀ, ਮੇਨ ਇੱਕ ਮੈਸੇਜ ਆ ਵੀ ਹਾਲਾਤ ਬੁਰੇ ਹੁੰਦੇ ਆ, ਬੰਦਾ ਨਹੀਂ ਬੁਰਾ ਹੁੰਦਾ। ਜੇ ਕੋਈ ਚੋਰ ਵੀ ਯਾਰੀ ਦਾ ਮਤਲਬ ਸਮਝ ਲੇ, ਉਹ ਵੀ ਕਿਸ ਲੈਵਲ ਤੇ ਜਾ ਕੇ ਯਾਰੀ ਨਿਭਾ ਸਕਦਾ। ਤੇ ਇਸ ਕਰਕੇ ਇਹਦੇ ਵਿੱਚ ਇੱਕ ਟਾਈਟਲ ਇਹ ਰੱਖਿਆ ਗਿਆ, ਚੋਰਾਂ ਨਾਲ ਯਾਰੀਆਂ। ਯਾਰੀ ਸ਼ਬਦ ਮਹੱਤਵ ਤੇ ਆ, ਕਿਹਦੇ ਨਾਲ ਆ ਰਹੇ ਆ, ਕੌਣ ਬੰਦਾ ਵਾ, ਉਹ ਗੱਲ ਨਹੀਂ, ਗੱਲ ਨਿਭਾਉਣ ਤੇ ਆ ਜੀ।
ਇਹਦੀ ਸ਼ੂਟਿੰਗ ਸਰ ਪੰਜਾਬ 'ਚ ਹੋਈ ਜਾਂ ਬਾਹਰ ਵੀ ਹੋਈ, ਵਿਦੇਸ਼ਾਂ 'ਚ ਹੋਈ?
ਨਹੀਂ, ਇਹਦੀ ਸ਼ੂਟਿੰਗ ਜਿਹੜੀ ਹੈ ਸਾਰੀ ਜੀ ਯੂਕੇ ਦੇ ਵਿੱਚ ਹੋਈ ਆ, ਇੰਗਲੈਂਡ ਦੇ ਵਿੱਚ ਸ਼ੂਟ ਕੀਤਾ ਗਿਆ। ਸਟੋਰੀ ਕਿਉਂਕਿ ਉੱਥੋਂ ਦੀ ਸੀਗੀ, ਇੱਥੋਂ ਬੰਦਾ ਜਾਂਦਾ, ਫਿਰ ਸੰਘਰਸ਼ ਦਿਖਾਇਆ ਗਿਆ ਉੱਥੇ ਜਾ ਕੇ, ਕੀ ਸੰਘਰਸ਼ ਆ, ਕਿੱਦਾਂ ਹੁੰਦਾ ਵਾ, ਕੀ ਇਮੋਸ਼ਨ ਆ, ਕੀ ਦਰਦ ਆ। ਅਸੀਂ ਕਾਫੀ ਚੀਜ਼ਾਂ ਨੂੰ ਜਿਹੜਾ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਸਟਾਰ ਕਾਸਟ ਦੇ ਨਾਲ ਤਾਲਮੇਲ ਕਿੱਦਾਂ ਦਾ ਰਿਹਾ?
ਸਟਾਰ ਕਾਸਟ ਆ ਵੇਖੋ ਜੀ ਖੜੀ ਸਾਡੀ, ਬਹੁਤ ਵਧੀਆ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਜੀ। ਹਾਲਾਂਕਿ ਜਦੋਂ ਅਸੀਂ ਸ਼ੂਟ ਕਰਨ ਗਏ ਸੀ, ਉਦੋਂ ਵੈਦਰ ਬਹੁਤ ਖਰਾਬ ਸੀ, ਬੜੀ ਠੰਡ ਸੀਗੀ। ਉਹਦੇ ਬਾਵਜੂਦ ਵੀ ਮੈਂ thanks ਕਰਦਾ ਕਿਉਂਕਿ ਹਰ ਤਰ੍ਹਾਂ ਦੇ ਲੋਕ ਇੰਡਸਟਰੀ 'ਚ ਮਿਲਦੇ ਆ। ਜਿਹੜੇ ਲੋਕ ਸਿਨੇਮੇ ਨੂੰ ਪਿਆਰ ਕਰਦੇ, ਆਰਟਿਸਟ, ਉਹਨਾਂ ਵਾਸਤੇ ਕੋਈ ਵੀ ਕਠਿਨਾਈਆਂ ਜਾਂ ਵੈਦਰ ਉਹਨਾਂ ਨੂੰ ਨਹੀਂ ਰੋਕਦਾ, ਉਹ ਪ੍ਰੋਪਰ ਟਾਈਮ ਦੇ ਕੇ ਹਰ ਚੀਜ਼ ਨੂੰ ਮੈਨੇਜ ਕਰ ਦਿੰਦੇ ਆ ਜੀ।
ਪ੍ਰੋਜੈਕਟ ਕਿੰਨੇ ਚਿਰ ਦਾ ਸੀ, ਕਿੰਨੇ ਚਿਰ ਚ ਜਿਹੜਾ ਨੇਪਰੇ ਚੜ੍ਹਿਆ?
ਪ੍ਰੋਜੈਕਟ ਜਿਹੜਾ ਸੀਗਾ ਜੀ ਸਾਡਾ, ਉੱਥੇ ਜਿਹੜਾ ਸ਼ੂਟ ਆ ਉਹ 25 ਦਿਨ ਚੱਲਿਆ ਜੀ ਯੂਕੇ ਦੇ ਵਿੱਚ ਔਰ ਇੱਕ ਦੋ ਦਿਨ ਸਾਡੇ ਐਕਸਟਰਾ ਲੱਗੇ ਵੈਦਰ ਦਾ ਕਰਕੇ, ਕਿਉਂਕਿ ਬਰਸਾਤ ਉੱਥੇ ਉਹ ਦਿਨ ਇਦਾਂ ਦੇ ਸੀ, ਕਦੇ ਵੀ ਆ ਜਾਂਦੀ ਸੀ, ਜਿਹਦਾ ਕਰਕੇ ਸਾਨੂੰ ਕੁਝ ਪਲਾਨ ਵਿੱਚੋਂ ਚੇਂਜ ਵੀ ਕਰਨੇ ਪਏ।
ਕੁਝ ਨਵੇਂ ਸਿਤਾਰੇ ਨੇ, ਕੁਝ ਪੁਰਾਣੇ ਸਿਤਾਰਿਆਂ ਦੇ ਨਾਲ, ਕੀ ਕਹਿਣਾ ਚਾਹੋਗੇ ਇਹਦੇ ਵਿੱਚ?
ਬੜਾ ਵਧੀਆ ਰਿਹਾ ਜੀ। ਦੇਖੋ, ਪੁਰਾਣੇ ਸਿਤਾਰੇ ਜਿਹੜੇ ਆ, ਉਹਨਾਂ ਦੇ ਨਾਲ ਕੁਝ ਨਵੇਂ ਚਿਹਰੇ ਨੂੰ ਵੀ ਮੌਕਾ ਮਿਲਣਾ ਚਾਹੀਦਾ ਆ। ਹਰ ਥਾਂ ਤੇ ਹੁੰਦਾ ਆ, ਜਿੱਦਾਂ ਨਾਲ ਨਾਲ ਕੰਮ ਕਰਦੇ ਆ, ਜਦੋਂ ਇੱਕ ਨਵੇਂ ਚਿਹਰੇ ਕੁਝ ਆਉਂਦੇ ਆ ਜੀ, ਉਹ ਅਗਾਂਹ ਇੰਡਸਟਰੀ ਦੇ ਵਿੱਚ ਨਾਲ ਨਾਲ ਚੱਲਦੇ ਰਹਿੰਦੇ ਆ। ਔਰ ਸਾਨੂੰ ਖੁਸ਼ੀ ਆ ਕਿ ਪ੍ਰਮਾਤਮਾ ਨੇ ਸਾਨੂੰ ਇਹਦੇ ਕਾਬਲ ਬਣਾਇਆ ਕਿ ਅਸੀਂ ਪੁਰਾਣੇ ਇਹਨਾਂ ਨੂੰ ਨਾਲ ਲੈ ਕੇ, ਨਾਲ ਕੁਝ ਨਵੇਂ ਲੋਕਾਂ ਨੂੰ ਲੈ ਕੇ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਇਹਨੂੰ ਕੰਮ ਨੂੰ ਕਵਰ ਕੀਤਾ ਜੀ।
Okay, okay, okay. Madam.
ਹਾਂਜੀ, ਹਾਂਜੀ। ਇੱਕ ਤਾਂ ਨਵੀਂ ਟੀਮ ਆ, ਨਵੀਂ ਟੀਮ ਬਣਾ ਕੇ ਵਧੀਆ ਲੱਗਿਆ। ਨਵੇਂ ਆਰਟਿਸਟ, ਭਾਵੇਂ ਇਹ ਨਵੇਂ ਆ, ਪਰ ਇਹਨਾਂ ਦਾ ਐਕਸਪੀਰੀਅੰਸ ਵਧੀਆ ਰਿਹਾ, ਕਿਉਂਕਿ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰਦਾ ਹੈ, ਜਿਹੜਾ ਸੀਨੀਅਰ ਆਰਟਿਸਟ ਆ, ਉਹਨੂੰ ਕਦੇ ਵੀ ਇਹ ਸੋਚਣਾ ਨਹੀਂ ਚਾਹੀਦਾ ਕਿ ਇਹਨੂੰ ਕੁਝ ਨਹੀਂ ਪਤਾ। ਆਰਟਿਸਟ ਉਹੀ ਹੈ, ਅਸੀਂ ਆਪਣੇ ਐਕਸਪੀਰੀਅੰਸ ਇਹਨਾਂ ਨੂੰ ਕੀ ਸਿਖਾਇਆ ਜਾਂ ਇਹਨਾਂ ਤੋਂ ਵੀ ਅਸੀਂ ਕੀ ਸਿੱਖਿਆ, ਕਿਉਂਕਿ ਨਵੇਂ ਬੱਚੇ ਵੀ ਬਹੁਤ ਮਿਹਨਤ ਕਰ ਰਹੇ ਆ। ਮੇਰੇ ਨਾਲ ਕੁੜੀ ਖੜੀ ਹੈ, ਇਹਦਾ ਨਾਂ ਹੈ ਮੈਂ ਭੁੱਲ ਗਈ।
ਮਨਰੀਤ ਸਰਾਂ। ਤੇ ਬਹੁਤ ਪਿਆਰੀ ਕੁੜੀ, ਕਿਉਂਕਿ ਪਹਿਲੀ ਫਿਲਮ ਇਹਦੀ ਡੈਬਿਊ ਹੈ। ਤੇ ਆਰਿਆ ਬੱਬਰ, ਉਹ ਤਾਂ ਪੁਰਾਣਾ ਹੰਢਿਆ ਹੋਇਆ ਬੰਦਾ ਹੈ। ਮੇਰੇ ਨਾਲ ਮੇਰਾ ਚੇਲਾ ਵੀ ਹੈ ਇਹ, ਮਲਕੀਤ ਰੌਣੀ। ਬਹੁਤ ਵਾਰੀ ਲੜ ਵੀ ਪੈਂਦੀ ਹਾਂ ਮੈਂ ਇਹਦੇ ਨਾਲ। ਤੇ ਵਧੀਆ ਗੱਲ ਹੈ ਜੇ ਤੁਸੀਂ ਰਿਆਇਤ ਦਿਲੀ ਨਹੀਂ ਵਰਤਦੇ, ਤੁਹਾਡੀਆਂ ਘਰ 'ਚ ਵੀ ਹੁੰਦਾ, ਪਰ ਥੀਏਟਰ ਇਕੱਠਿਆਂ ਨੇ ਕੀਤਾ, ਵਧੀਆ ਆਰਟਿਸਟ ਹੈ। ਜਿਹੜੇ ਤੁਹਾਡੇ ਗੁਣ ਹੈ ਉਹਨਾਂ ਨੂੰ ਤੁਹਾਨੂੰ ਉਭਾਰਨਾ ਚਾਹੀਦਾ। ਚੰਗਾ ਲੱਗਦਾ ਹਮੇਸ਼ਾ ਐਕਸਪੀਰੀਅੰਸ ਇਹਨਾਂ ਦੇ ਨਾਲ। ਬਾਕੀ ਕਹਾਣੀ ਰਿਸ਼ੀ ਮੱਲੀ ਦੀ ਆ। ਮੇਨ ਸਾਨੂੰ ਆਰਟਿਸਟਾਂ ਨੂੰ ਕਹਾਣੀ ਤੇ ਫੋਕਸ ਕਰਨਾ ਚਾਹੀਦਾ, ਨਾ ਕਿ ਸਾਨੂੰ ਬਾਕੀ ਸਾਡੀ ਕਾਸਟਿਊਮ ਕੀ ਹੈ, ਸਾਡਾ ਪਲਾਨ ਮੇਕਅਪ ਕੀ ਹੈ, ਕਿਉਂਕਿ ਆਰਟਿਸਟ ਦਾ ਕੰਮ ਇਹ ਹੈ, ਅਸੀਂ ਉਹ ਕੀਤਾ ਤੇ ਬਾਕੀ ਡਿਪਾਰਟਮੈਂਟ ਵੱਖਰੇ ਵੱਖਰੇ ਹੁੰਦੇ ਆ, ਉਹਨਾਂ ਨੇ ਵੀ ਆਪਣਾ ਕੰਮ ਬਾਖੂਬੀ ਨਿਭਾਇਆ।
ਬਾਲੀਵੁੱਡ ਦੇ ਵਿੱਚੋਂ ਕਈ ਐਕਟਰਸ ਬਾਲੀਵੁੱਡ 'ਚ ਵੀ ਗਈਆਂ ਪੰਜਾਬ ਚੋਂ। ਪਹਿਲੀ ਵਾਰ ਤੁਸੀਂ ਦੇਖਿਆ ਤਰਨਤਾਰਨ ਚੋਂ ਨਿਕਲੇ, ਬੜਾ ਵੱਡਾ ਲੋਕਾਂ ਨੂੰ ਹੁੰਗਾਰਾ ਮਿਲਿਆ। ਕੀ ਲੱਗਦਾ ਕਿੱਥੋਂ ਤੱਕ ਜਾਣਗੇ ਮੈਮ, ਜਿੱਦਾਂ ਦੀ ਐਕਟਿੰਗ ਤੁਸੀਂ ਦੇਖੀ ਹੈ, ਕੀ ਲੱਗਦਾ ਉਹਨਾਂ ਨੂੰ ਫਿਊਚਰ?
ਜਿੰਨਾ ਕੁ ਅਸੀਂ ਗੁੜ ਪਾਵਾਂਗੇ ਓਨਾ ਕੁ ਮਿੱਠਾ ਨਿਕਲੂ ਬਈ, ਠੀਕ ਹੈ ਨਾ? ਹਾਰਡ ਵਰਕ ਹਰ ਬੰਦੇ। ਜੇ ਤੁਸੀਂ ਇਹ ਕਹੋ ਗੁਰਪ੍ਰੀਤ ਭੰਗੂ ਖੜੀ ਹੈ, ਇਹਨੇ ਬਹੁਤ ਕੰਮ ਕਰ ਲਿਆ, ਜੇ ਮੈਂ ਇੱਥੇ ਰੁਕ ਗਈ ਕੰਮ ਕਰਨ ਤੋਂ, ਮੈਂ ਜ਼ੀਰੋ ਹਾਂ। ਮੈਨੂੰ ਇਹ ਲੱਗਦਾ ਕਿ ਹਰ ਟਾਈਮ ਆਰਟਿਸਟ ਨੂੰ ਜਿਹੜਾ ਵੀ ਉਹਨੂੰ ਪ੍ਰੋਜੈਕਟ ਮਿਲਦਾ ਉਹਦੇ ਬਾਰੇ ਸੋਚਣਾ, ਉਹਦੀ ਮਿਹਨਤ ਕਰਨੀ। ਜਦੋਂ ਤੁਹਾਡੇ ਕੋਲੇ ਕੰਮ ਨਹੀਂ ਉਦੋਂ ਵੀ ਚੰਗੀਆਂ ਸਕ੍ਰਿਪਟਾਂ ਪੜ੍ਹਨੀਆਂ, ਚੰਗੀਆਂ ਫਿਲਮਾਂ ਦੇਖਣੀਆਂ, ਉਹਦੇ ਵਿੱਚੋਂ ਕੀ ਤੁਸੀਂ ਸਿੱਖਦੇ ਆ ਕਿ ਮੈਂ ਕੀ ਕਰ ਸਕਦੀ ਹਾਂ, ਮੇਰੇ ਲਈ ਕੀ ਵਧੀਆ, ਉਹ ਹਰ ਬੰਦੇ ਨੂੰ ਸਿੱਖਣਾ ਹੀ ਪੈਂਦਾ। ਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਬੱਚੇ ਵਧੀਆ ਆਪਦੀ ਮੰਜ਼ਿਲ ਨੂੰ ਪਾਉਣਗੇ।
ਮੈਮ, ਜਿੱਦਾਂ ਹਰ ਇੱਕ ਪਰਿਵਾਰ ਦੇ ਵਿੱਚ ਵੱਡਾ ਬਜ਼ੁਰਗ ਛੋਟਿਆਂ ਨੂੰ ਝਿੜਕਾਂ ਮਾਰ ਕੇ ਕਈ ਵਾਰ ਕੰਮ ਸਹੀ ਕਰਵਾਉਂਦਾ ਹੈ, ਤੇ ਕੀ ਇਹੋ ਜਿਹੀ ਨੌਬਤ ਕਦੀ ਆਈ ਹੈ?
ਨਹੀਂ, ਮੈਂ ਡਾਇਰੈਕਟਰ ਨਹੀਂ ਨਾ, ਇਹ ਤਾਂ ਡਾਇਰੈਕਟਰ ਨੇ ਕਰਨਾ ਹੁੰਦਾ, ਇਹ ਕੰਮ ਡਾਇਰੈਕਟਰ ਦਾ ਤੇ ਡਾਇਰੈਕਟਰ ਨੇ ਕਰਨਾ ਹੁੰਦਾ। ਹਾਂ, ਅਸੀਂ ਰਿਲੇਸ਼ਨਾਂ ਦੇ ਵਿੱਚੋਂ ਇਹ ਸੋਚੀਏ ਕਿ ਸਾਡੀ ਫਿਲਮ ਵਧੀਆ ਬਣਨੀ ਚਾਹੀਦੀ ਹੈ, ਉਹਦੇ ਵਿੱਚੋਂ ਅਸੀਂ ਜੇ ਕੋਈ ਲੱਗਦਾ ਕਿਸੇ ਨੂੰ ਧੱਕੇ ਨਾਲ, ਅੱਜ ਕੱਲ੍ਹ ਕੋਈ ਕਿਸੇ ਨੂੰ ਸੁਝਾਅ ਨਹੀਂ ਦੇ ਸਕਦਾ। ਤੇ ਜਦੋਂ ਆਪਾਂ ਪੂਰੇ ਪ੍ਰੋਜੈਕਟ ਨੂੰ ਦੇਖੇ, ਜੇ ਘਰ ਦਾ ਪਰਿਵਾਰ, ਪਰਿਵਾਰ ਦਾ ਮੈਂਬਰ ਵੀ ਇਹੀ ਦੇਖਦਾ ਹੁੰਦਾ ਵੀ ਜਿਹੜੀ ਸਾਡੀ ਫੈਮਿਲੀ ਹੈ ਇਹਦਾ ਤਾਲਮੇਲ ਬਣਿਆ ਰਵੇ। ਤੇ ਉਵੇਂ ਜੇ ਇੱਕ ਆਰਟਿਸਟ ਦਾ ਹੁੰਦਾ ਜਿਹੜੇ ਸਿਨੇਮੇ ਨੂੰ ਪਿਆਰ ਕਰਦੇ ਨੇ ਕਿ ਜਿਹੜੀ ਕਹਾਣੀ ਮੈਂ ਕਰ ਰਿਹਾ, ਸਾਡੀ ਇਹ ਕਹਾਣੀ ਆਪਣੀ ਹੈ, ਨਾ ਕਿ ਮੈਂ ਪੇਮੈਂਟ ਲੈ ਲਈ ਹੁਣ ਮੇਰਾ ਕੋਈ ਕੰਮ ਨਹੀਂ। ਇਹ ਸਿੱਧੂ ਭਾਜੀ ਕੋਲ ਖੜੇ ਨੇ, ਸਾਨੂੰ ਕਦੇ ਵੀ ਨਹੀਂ ਲੱਗਿਆ, ਕੱਲੀ ਇਹਨਾਂ ਦੀ ਫਿਲਮ ਨਹੀਂ, ਕੋਈ ਵੀ ਪ੍ਰੋਜੈਕਟ ਅਸੀਂ ਕਰਦੇ ਹਾਂ ਸਾਨੂੰ ਇਹ ਲੱਗਦਾ ਕਿ ਸਾਡਾ ਆਪਣਾ ਪ੍ਰੋਜੈਕਟ ਹੈ, ਕਿਉਂਕਿ ਪ੍ਰੋਡਿਊਸਰ ਨੇ ਪੈਸਾ ਲਾਇਆ ਹੁੰਦਾ, ਸਾਰੀ ਟੀਮ ਦੀ ਦੇਣ ਹੁੰਦੀ ਹੈ।
Okay, thank you.
ਲੱਗਦਾ ਕਿ ਕੰਮ ਤੁਹਾਡਾ ਇਹਦੇ ਵਿੱਚ ਸਿੱਖ ਹਿੰਦੂ ਵਾਲੀ ਕੋਈ ਗੱਲ ਨਹੀਂ, ਅਸੀਂ ਆਪਣੀ ਥਾਂ ਆਪ ਬਣਾਉਣੀ ਹੁੰਦੀ ਹੈ। ਜੇ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ, ਅਸੀਂ ਆਪਣੀ ਥਾਂ ਆਪ ਬਣਾਈ ਹੈ। ਹਰ ਬੰਦਾ ਆਪਦੀ ਥਾਂ ਬਣਾਉਂਦਾ। ਅੱਜ ਦਲਜੀਤ ਹੈ, ਜੇ ਤੁਸੀਂ ਕਹਿੰਦੇ ਹੋ ਸਿੱਖਾਂ ਨੂੰ ਮਖੌਲ ਕਰਦੇ ਆ, ਦਲਜੀਤ ਇੱਕ ਸਰਦਾਰ ਮੁੰਡਾ ਹੈ, ਸਾਰੇ ਪੰਜਾਬ ਨੂੰ ਪ੍ਰਾਊਡ ਹੈ ਉਹਦੇ ਤੇ, ਕਿੱਥੇ ਲੈ ਕੇ ਗਿਆ ਉਹ। ਇੰਡਸਟਰੀ ਨੇ ਵੀ ਬਹੁਤ ਇੰਪਰੂਵਮੈਂਟ ਕੀਤੀ ਹੈ, ਟੈਕਨੀਕਲੀ ਬਹੁਤ ਫਰਕ ਪਿਆ, ਕਹਾਣੀਆਂ ਨੂੰ ਲੈ ਕੇ ਬਹੁਤ ਫਰਕ ਪਿਆ। ਹਰ ਤਰੀਕੇ ਦੀਆਂ ਫਿਲਮਾਂ ਆ ਰਹੀਆਂ ਵੱਖ-ਵੱਖ ਸਬਜੈਕਟਾਂ ਨੂੰ ਲੈ ਕੇ। ਜਿਵੇਂ ਕਮੇਡੀ ਫਿਲਮ ਹੈ, ਕਮੇਡੀ ਫਿਲਮਾਂ ਦੇ ਵਿੱਚੋਂ ਅਸੀਂ ਹੱਸਦੇ ਹਸਾਉਂਦੇ ਬਹੁਤ ਕੁਝ ਮੈਸੇਜ ਵੀ ਦਿੰਦੇ ਹਾਂ। ਦੂਜਾ ਰੋਮਾਂਟਿਕ ਫਿਲਮ ਹੈ, ਉਹ ਵੀ ਹੋਣੀਆਂ ਚਾਹੀਦੀਆਂ ਨੇ। ਦੂਜਾ ਇਤਿਹਾਸਕ ਫਿਲਮ ਹੈ, ਉਹ ਵੀ ਅਸੀਂ ਦੇਖ ਰਹੇ ਹਾਂ ਪਿਛਲੇ ਦਿਨਾਂ 'ਚ ਇਤਿਹਾਸਕ ਫਿਲਮਾਂ ਹੋਈਆਂ ਨੇ, ਅਰਦਾਸ ਲੰਘ ਕੇ ਗਈ ਹੈ। ਤੇ ਤੁਸੀਂ ਆਪਣੀ ਹਾਂ, ਤੇ ਅੱਗੇ ਵੀ ਆ ਰਹੀਆਂ ਨੇ ਫਿਲਮਾਂ। ਤੇ ਮੈਨੂੰ ਐਂ ਲੱਗਦਾ ਕਿ ਹਰ ਤਰ੍ਹਾਂ ਦਾ ਟੇਸਟ ਫਿਲਮ 'ਚ ਹੋਣਾ ਚਾਹੀਦਾ। ਪੰਜਾਬੀ ਇੰਡਸਟਰੀ ਸਾਡੇ ਲਈ ਮਾਣ ਹੈ, ਸਾਡੀ ਮਾਂ ਬੋਲੀ 'ਚ ਫਿਲਮਾਂ ਬਣ ਰਹੀਆਂ। ਇਕੱਲੇ ਪੰਜਾਬ 'ਚ ਨਹੀਂ, ਬਾਹਰਲੇ ਮੁਲਕਾਂ 'ਚ ਬੈਠੇ ਲੋਕ ਫਿਲਮਾਂ ਦੇਖ ਰਹੇ ਨੇ। ਜਿਹੜੇ ਬੱਚੇ ਪੰਜਾਬ 'ਚੋਂ ਉੱਥੇ ਚਲੇ ਗਏ, ਉਹ ਸਾਡੇ ਪੰਜਾਬੀ ਕਲਚਰ ਨਾਲ ਇਸ ਲਈ ਜੁੜੇ ਨੇ ਕਿ ਉਹ ਫਿਲਮਾਂ ਦੇਖਦੇ ਨੇ। ਤੇ ਪੰਜਾਬੀ ਫਿਲਮਾਂ ਬਹੁਤ ਬਣ ਰਹੀਆਂ ਨੇ, ਉਹ ਬੱਚੇ ਫਿਲਮਾਂ ਰਾਹੀਂ ਬਹੁਤ ਕੁਝ ਸਿੱਖ ਰਹੇ ਨੇ। ਐਦੂੰ ਵੱਡੀ ਹੋਰ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ?
ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਮੈਂ ਸੀਨੀਅਰ ਆਰਟਿਸਟ ਨਾਲ ਕੰਮ ਕਰ ਰਹੀ ਹਾਂ। ਮੈਂ ਬਹੁਤ ਖੁਸ਼ ਹਾਂ ਕਿ ਮੇਰੀ ਫਸਟ ਮੂਵੀ ਆ, ਮੈਂ ਤਰਨ ਤਾਰਨ ਦੀ ਹਾਂ, so thank you so much. ਤੇ ਅੱਗੇ 2 ਮਿੰਟ।
ਸਾਹਿਬਾਨ ਜਿਨੇ ਤੇ ਸਤਿਕਾਰਯੋਗ ਸਾਡੇ ਪੱਤਰਕਾਰ ਸਾਹਿਬਾਨ, ਅਸੀਂ ਤਰਨਤਾਰਨ 'ਚ ਅੱਜ ਪਹੁੰਚੇ ਹੋਏ ਹਾਂ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਤਰਨਤਾਰਨ ਦੇ ਵਿੱਚੋਂ ਪਹਿਲੀ ਵਾਰ ਜਿਹੜਾ ਸਾਡਾ ਇਹ ਸ਼ਹਿਰ ਹੈ, ਇਸ ਸ਼ਹਿਰ ਚੋਂ ਪਹਿਲੀ ਵਾਰ ਕਿਸੇ ਨੇ ਫਿਲਮ ਪ੍ਰੋਡਿਊਸ ਕੀਤੀ ਹੈ। ਪਹਿਲੀ ਵਾਰ ਸਾਡੀ ਕੋਈ ਕੁੜੀ ਇਸ ਫਿਲਮ ਦੇ ਵਿੱਚ ਹੀਰੋਇਨ ਆਉਣ ਲੱਗੀ ਹੈ। ਸੋ ਪਹਿਲੀ ਵਾਰ ਹੋਇਆ ਕਿ ਸਾਡੇ ਇਸ ਸ਼ਹਿਰ ਦਾ ਹੀ ਡਾਇਰੈਕਟਰ ਹੈ, ਸਾਡੇ ਇਲਾਕੇ ਦੇ ਮੁੰਡਾ ਰਾਈਟਰ ਹੈ, ਮੱਲੀ ਸਾਡੇ ਕੋਲ ਖੜ੍ਹਾ ਹੈ। ਸੋ ਇਸ ਤਰ੍ਹਾਂ ਕਰਕੇ ਇਹ ਨਾ ਸਾਡੀ ਆਪਣੀ ਫਿਲਮ ਹੈ। ਇਹੋ ਜਿਹਾ ਤਜਰਬਾ ਮੈਨੂੰ ਲੱਗਦਾ ਤਰਨਤਾਰਨ ਨੇ ਪਹਿਲਾਂ ਕਦੇ ਨਹੀਂ ਕੀਤਾ ਕਿ ਇੰਨੇ ਬੰਦੇ ਇਕੱਠੇ ਹੋ ਕੇ ਇਸ ਇੱਕ ਸ਼ਹਿਰ ਦੇ ਵਿੱਚੋਂ ਇੱਕ ਬਾਲੀਵੁੱਡ ਦੇ ਵਿੱਚ ਇੱਕ ਫਿਲਮ ਦੇਣ ਜਾ ਰਹੇ ਨੇ। ਸੋ ਅਗਲੀ ਗੱਲ ਮੈਂ ਫਿਲਮ ਦੀ ਕਰਦਾ। ਫਿਲਮ ਵੀ ਉਹੋ ਜਿਹੀ ਹੈ ਕਿ ਕੋਈ ਜਿਹੋ ਜਿਹਾ ਅੱਜ ਸਾਡਾ ਸਮਾਂ ਚੱਲ ਰਿਹਾ ਹੈ, ਸਿਨੇਮੇ ਨੂੰ ਅਸੀਂ ਹਮੇਸ਼ਾ ਰੌਲਾ ਪਾਉਂਦੇ ਆਏ ਹਾਂ ਕਿ ਸਿਨੇਮਾ ਸਮੇਂ ਦੇ ਹਾਣ ਦਾ ਹੋਣਾ ਚਾਹੀਦਾ ਹੈ। ਇਹ ਸਮੇਂ ਦੇ ਹਾਣ ਦੀ ਫਿਲਮ ਹੈ। ਅੱਜ ਜਿਵੇਂ ਸਾਡਾ ਪ੍ਰਵਾਸ ਹੋ ਰਿਹਾ, ਬੱਚੇ ਬਾਹਰ ਜਾ ਰਹੇ ਨੇ, ਬਹੁਤ ਗਿਣਤੀ ਸਾਡੇ ਬੱਚਿਆਂ ਨੂੰ ਇਹ ਲੱਗਦਾ ਹੈ, ਤੁਸੀਂ ਦੇਖੋ, ਮੈਨੂੰ ਲੱਗਦਾ ਤਰਨਤਾਰਨ, ਮੈਂ ਇਕੱਲੇ ਸ਼ਹਿਰ ਦੀ ਜੇ ਗੱਲ ਕਰਾਂ, ਸਾਰੇ ਸ਼ਹਿਰਾਂ ਦਾ ਇਹੀ ਹਾਲ ਹੈ। ਤਰਨਤਾਰਨ ਦੇ ਵਿੱਚ ਨਾ ਤਾਂ ਇੰਨੇ ਮੈਡੀਕਲ ਸਟੋਰ ਹੈ, ਨਾ ਇੰਨੇ ਹਸਪੀਟਲ ਹੈ, ਨਾ ਇੰਨੇ ਕਰਿਆਨੇ ਦੀ ਦੁਕਾਨਾਂ, ਜਿੰਨੇ ਇੱਥੇ ਇਮੀਗ੍ਰੇਸ਼ਨ ਦੇ ਆਫਿਸ ਨੇ ਬਾਹਰ ਜਾਣ ਲਈ। ਸਾਡੇ ਬੱਚੇ ਜਿਹੜੇ ਪ੍ਰਵਾਸ ਜਾ ਰਹੇ ਆ, ਅਸੀਂ ਮਨ੍ਹਾ ਨਹੀਂ ਕਰਦੇ ਨਹੀਂ ਜਾਣਾ ਚਾਹੀਦਾ, ਜਾਣਾ ਚਾਹੀਦਾ ਹੈ। ਪਰ ਸਾਨੂੰ ਇਹ ਲੱਗਦਾ ਕਿ ਬੱਚੇ ਕੋਲ ਕੋਈ ਸਕਿੱਲ ਹੋਵੇ, ਬੱਚਾ ਉੱਥੇ ਜਾ ਕੇ ਕੋਈ ਕੰਮ ਦਾ ਮਹਾਰ ਹਾਸਲ ਹੋਵੇ, ਜਿੱਥੇ ਕੰਮ ਉਹਨੂੰ ਮਿਲ ਸਕੇ। ਸਾਡੇ ਬੱਚੇ ਜੇ ਇਹ ਸੋਚ ਕੇ ਜਾਣ, ਜਿਹੜੀ ਫਿਲਮ ਤੁਸੀਂ ਦਿਖਾਈ ਗੱਲ ਆ, ਬੱਚਿਆਂ ਨੂੰ ਲੱਗਦਾ ਕਿ ਇੱਥੇ ਨਹੀਂ ਅਸੀਂ ਕੰਮ ਕਰਨਾ, ਬਾਹਰ ਜਾ ਕੇ ਕੰਮ ਕਰਾਂਗੇ। ਪਰ ਬਾਹਰ ਜਾ ਕੇ ਅਹਿਸਾਸ ਹੁੰਦਾ ਹੈ ਕਿ ਇੱਥੇ ਨਾਲੋਂ ਕਈ ਗੁਣਾ ਵੱਧ ਮਿਹਨਤ ਕਰਨੀ ਪੈਂਦੀ ਹੈ, ਤਾਂ ਤੁਸੀਂ ਸਟੈਬਲਿਸ਼ ਹੁੰਦੇ ਹੋ। ਸੋ ਉਹ ਸਾਡਾ ਹੀਰੋ ਉੱਥੇ ਜਾ ਕੇ ਕਿਹੋ ਜਿਹੇ ਲੋਕ ਮਿਲਦੇ ਨੇ, ਕੀ ਗੱਲਬਾਤ ਹੁੰਦੀ ਹੈ, ਇੱਕ ਇਹੋ ਜਿਹਾ ਜਨਜੀਵਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਇਹੋ ਜਿਹੀਆਂ ਫਿਲਮਾਂ ਦੀ ਸਾਨੂੰ ਅੱਜ ਸਮੇਂ ਨੂੰ ਲੋੜ ਹੈ, ਤਾਂ ਕਿ ਸਾਡੀ ਨੌਜਵਾਨੀ ਜਿਹੜੀ ਇਹੋ ਜਿਹੀਆਂ ਫਿਲਮਾਂ ਦੇਖ ਕੇ ਜਿਹੜੀ ਸੱਚਾਈ ਹੈ ਉੱਥੋਂ ਦੀ ਫੋਰਨ ਕੰਟਰੀ ਦੀ, ਉਹਨੂੰ ਜਾਣ ਸਕੇ। ਸੋ ਮੈਨੂੰ ਲੱਗਦਾ ਹੈ ਜਿਹੜੀ ਸਾਡੀ ਟੀਮ ਤੁਹਾਡੇ ਇਸ ਪਾਸੇ ਖੜ੍ਹੀ ਹੈ, ਮਾਈਕਾਂ ਦੇ, ਤੁਹਾਡੇ ਕੈਮਰਿਆਂ ਦੇ, ਅਸੀਂ ਜੋ ਆਪਣਾ ਕੰਮ ਕਰਨਾ ਸੀ ਇੰਨੇ ਸਾਲਾਂ 'ਚ, ਜੋ ਫਿਲਮ ਸ਼ੂਟ ਕਰਨੀ ਸੀ, ਐਡਿਟ ਕਰ, ਸਭ ਕੁਝ ਕੰਮ ਕਰ ਲਿਆ ਸੀ। ਅਗਲਾ ਕੰਮ ਤੁਹਾਡਾ ਬਣਦਾ ਮੀਡੀਆ ਦਾ, ਤੁਸੀਂ ਸਾਡੇ ਇਸ ਸੁਨੇਹੇ ਨੂੰ ਲੋਕਾਂ ਤੱਕ ਪਹੁੰਚਾਓ। ਅਗਲਾ ਕੰਮ ਲੋਕਾਂ ਦਾ ਬਣਦਾ ਕਿ ਲੋਕ ਇਹੋ ਜਿਹੇ ਮੈਸੇਜ ਨੂੰ ਕਿੰਨਾ ਹੁੰਗਾਰਾ ਦਿੰਦੇ ਨੇ, ਇਹੋ ਜਿਹੀ ਸੀਰੀਅਸਨੈਸ ਨੂੰ ਲੋਕ ਕਿੱਥੋਂ ਤੱਕ ਲੈ ਕੇ ਜਾਂਦੇ ਨੇ, ਕਿਉਂਕਿ ਕਈ ਵਾਰ ਦਰਸ਼ਕਾਂ ਦਾ ਇਹ ਸਵਾਲ ਹੁੰਦਾ ਕਿ ਚੰਗੀਆਂ ਫਿਲਮਾਂ ਨਹੀਂ ਬਣਦੀਆਂ। ਪਰ ਮੇਰਾ ਇਹ ਸਵਾਲ ਅਗੇਨ ਸਵਾਲ ਦਰਸ਼ਕਾਂ ਨੂੰ ਹੈ ਕਿ ਤੁਸੀਂ ਚੰਗੀਆਂ ਫਿਲਮਾਂ ਨੂੰ ਕਿੰਨਾ ਹੁੰਗਾਰਾ ਦਿੰਦੇ ਹੋ? ਸਾਡੇ ਕੋਲੇ ਬਹੁਤ ਸਾਰੀਆਂ ਫਿਲਮਾਂ ਦੇ ਉਦਾਹਰਨ ਹੈ। ਸਾਡੇ ਕੋਲੇ ਹਰਜੀਤਾ ਵਰਗੀ ਫਿਲਮ ਦੀ ਉਦਾਹਰਨ ਹੈ। ਇੱਕ ਗਰੀਬ ਘਰ ਦਾ ਮੁੰਡਾ, ਦਿਹਾੜੀਦਾਰਾਂ ਦਾ ਘਰ ਦਾ ਮੁੰਡਾ, ਵਰਲਡ ਕੱਪ ਦਾ ਹਾਕੀ ਕੱਪ ਜਿੱਤਦਾ ਜਾ ਕੇ, ਤੇ ਉਹ ਫਿਲਮ ਲੋਕਾਂ ਨੇ ਦੇਖੀ ਨਹੀਂ ਜਾ ਕੇ। ਇਸੇ ਤਰ੍ਹਾਂ ਅਸੀਂ ਬੱਚਿਆਂ ਦੀ ਪਹਿਲੀ ਵਾਰ ਫਿਲਮ ਲੈ ਕੇ ਆਏ, ਕਪਿਲ ਸ਼ਰਮਾ ਨੇ ਫਿਲਮ ਪ੍ਰੋਡਿਊਸ ਕੀਤੀ ਸੀਗੀ, ਗੁਰਪ੍ਰੀਤ ਘੁੱਗੀ ਹੋਰਾਂ ਨੇ ਕਹਿ ਕੇ ਫਿਲਮ ਬਣਾਈ। ਉਸ ਫਿਲਮ ਦਾ ਨਾਮ ਸੀ ਸਨ ਆਫ ਮਨਜੀਤ ਸਿੰਘ। ਉਹ ਫਿਲਮ ਲੋਕਾਂ ਨੇ ਨਹੀਂ ਦੇਖੀ। ਪਰ ਸਿਨੇਮਾ ਜਿਹੜਾ ਹੈ, ਉਹ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰਦਾ। ਅੱਜ ਗੁਰਦਿਆਲ ਸਿੰਘ ਹੋਰੀਂ ਅਲਪਲਾਈਨ ਕੰਪਨੀ ਹੈ, ਦਵਿੰਦਰ ਵੀਰ ਹੋਣੀ ਫਿਲਮ ਲੈ ਕੇ ਤੁਹਾਡੇ ਕੋਲ ਆਏ ਨੇ। ਸੋ ਅਸੀਂ ਆਪਣਾ ਕੰਮ ਖਤਮ ਕੀਤਾ, ਤੁਹਾਨੂੰ ਇਹ ਬੇਨਤੀ ਹੈ, ਤੁਸੀਂ ਮੀਡੀਆ ਆਪਣਾ ਰੋਲ ਅਦਾ ਕਰੂਗਾ, ਲੋਕਾਂ ਤੱਕ ਸੁਨੇਹਾ ਲੈ ਕੇ ਜਾਊਗਾ ਤੇ ਲੋਕ ਇਹਨੂੰ ਕਾਮਯਾਬ ਕਰਨਗੇ।
ਸਰ, ਹਥਿਆਰਾਂ
ਬਹੁਤ ਚੰਗਾ ਸਵਾਲ ਹੈ ਜੀ, ਤੁਹਾਡਾ ਹੱਕ ਹੈ ਸਵਾਲ ਕਰਨ ਦਾ, ਪਰ ਅਸੀਂ ਜਿਹੜੇ ਲੋਕ ਹਾਂ, ਅਸੀਂ ਬਾਰ-ਬਾਰ ਸੈਮੀਨਾਰ ਕਰਦੇ ਹਾਂ। ਸ਼ਾਇਦ ਤੁਸੀਂ ਪੱਤਰਕਾਰਤਾ ਦੇ ਵਿਸ਼ੇ ਤੇ ਸੈਮੀਨਾਰ ਨਾ ਕਰਦੇ ਹੋ, ਪਰ ਸਿਨੇਮੇ ਵਾਲੇ ਸਾਡੀ ਇੱਕ ਸੰਸਥਾ ਹੈ। ਅਸੀਂ ਹਰ ਮੌਕੇ, ਹਰ 2-4 ਮਹੀਨਿਆਂ ਬਾਅਦ ਇੱਕ ਸੈਮੀਨਾਰ ਕਰਦੇ ਕਿ ਸਿਨੇਮਾ ਕਿਹੋ ਜਿਹਾ ਹੋਵੇ। ਹੁਣ ਸਾਡਾ ਇੱਕ ਸਵਾਲ ਹੈ ਆਮ ਪਬਲਿਕ ਨੂੰ, ਪੰਜਾਬ ਦੀ ਪਬਲਿਕ ਨੂੰ। ਪੰਜਾਬ ਦੇ ਵਿੱਚ ਜਿੰਨੇ ਪਿੰਡ ਨੇ, ਜਿੰਨੇ ਸ਼ਹਿਰ ਨੇ, ਜਿੰਨੇ ਕਸਬੇ ਨੇ, ਹਰ ਪਿੰਡ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ, ਕਸਬਿਆਂ ਜਾਣ ਦਾ ਮੌਕਾ ਮਿਲਦਾ। ਭਾਜੀ, ਹਰ ਕਸਬੇ ਦੇ ਵਿੱਚ, ਹਰ ਪਿੰਡ ਦੇ ਵਿੱਚ ਘੱਟੋ ਘੱਟ ਦੋ ਗੁਰਦੁਆਰਾ ਸਾਹਿਬ ਨੇ, ਇੱਕ ਦੋ ਮੰਦਿਰ ਵੀ ਨੇ, ਇੱਕ ਅੱਧੀ ਮਸਜਿਦ ਵੀ ਹੈ, ਇੱਕ ਅੱਧਾ ਗਿਰਜਾ ਘਰ ਵੀ ਹੈ। ਮਾਝੇ ਤਾਂ ਜ਼ਿਆਦਾ ਗਿਰਜੇ ਬਣਨ ਲੱਗ ਗਏ। ਸਾਰੇ ਨੇ, ਸਾਰਿਆਂ ਦਾ ਸਤਿਕਾਰ ਕਰਦੇ ਹਾਂ ਅਸੀਂ। ਉਹਨਾਂ ਦੇ ਵਿੱਚੋਂ ਸੰਝ ਸਵੇਰ ਦੋ ਟਾਈਮ ਚੰਗੀਆਂ ਚੀਜ਼ਾਂ ਦਾ ਪ੍ਰਚਾਰ ਹੁੰਦਾ ਸਾਰੇ ਧਾਰਮਿਕ ਸਥਾਨਾਂ ਤੋਂ। ਜੇ ਅਸੀਂ ਉਹਨਾਂ ਚੋਂ ਚੰਗਾ ਪ੍ਰਚਾਰ ਕਰਕੇ ਲੋਕਾਂ ਨੂੰ ਚੰਗੇ ਨਹੀਂ ਬਣਾ ਸਕੇ, ਸਾਡੀ ਫਿਲਮ ਤਾਂ ਹਫ਼ਤੇ ਬਾਅਦ ਇੱਕ ਫਿਲਮ ਆਉਂਦੀ ਹੈ, ਉਹ ਵੀ ਹਰੇਕ ਫਿਲਮ ਇਹੋ ਜਿਹੀ ਨਹੀਂ ਹੁੰਦੀ। ਜਿਵੇਂ ਹੁਣ ਸਾਡੀ ਫਿਲਮ ਹੈ, ਇਹਦੇ ਵਿੱਚ ਕੋਈ ਹਥਿਆਰ ਦੀ ਗੱਲ ਨਹੀਂ ਹੈਗੀ, ਇਹਦੇ ਵਿੱਚ ਕੋਈ ਨੰਗੇਜ਼ਵਾਦ ਦੀ ਗੱਲ ਨਹੀਂ ਹੈਗੀ। ਸੋ ਸਾਡੀਆਂ ਚੰਗੀਆਂ ਫਿਲਮਾਂ ਵੀ ਆਉਂਦੀਆਂ ਨੇ। ਫਿਰ ਇਹ ਸਿਰਫ ਸਾਡੇ ਤੇ ਬਲੇਮ ਕਰਨਾ ਸੌਖਾ ਹੈ ਕਿ ਸਾਡੇ ਮੁੰਡੇ ਹਥਿਆਰ ਫੜਾਤੇ। ਇਹ ਸਿਨੇਮੇ ਨੇ ਨਹੀਂ ਫੜਾਏ ਜੀ। ਇਸ ਗੱਲ ਨੂੰ ਪਿਛੋਕੜ ਨੂੰ ਜਾਣਨ ਦੀ ਲੋੜ ਹੈ ਕਿ ਸਾਨੂੰ ਹਥਿਆਰ ਕੌਣ ਫੜਾ ਰਿਹਾ ਹੈ। ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਨਕਾਰਾਤਮਕ ਲੋਕ ਨੇ, ਜਿਹੜੇ ਚੰਗੀਆਂ ਚੀਜ਼ਾਂ ਨੂੰ ਨਹੀਂ ਪ੍ਰਮੋਟ ਹੋਣ ਦੇਣਾ ਚਾਹੁੰਦੇ। ਚੰਗੀ ਚੀਜ਼ ਪ੍ਰਮੋਟ ਕਰਨੀ ਅੱਜ ਸਭ ਤੋਂ ਔਖੀ ਹੋਈ ਪਈ ਹੈ। ਅੱਜ ਮਾੜੀ ਚੀਜ਼ ਪ੍ਰਮੋਟ ਕਰਨੀ, ਜੇ ਸਾਡੀ ਫਿਲਮ ਮਾੜੀ ਹੁੰਦੀ ਨਾ, ਸਾਨੂੰ ਕਿਤੇ ਪ੍ਰਮੋਸ਼ਨ ਕਰਨ ਦੀ ਲੋੜ ਨਹੀਂ ਸੀ, ਕੋਈ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਨਹੀਂ ਸੀ। ਫਿਲਮ ਬਣਾ ਕੇ ਸਿਰਹਾਣੇ ਬਾਹਰ ਰੱਖ ਕੇ ਸੌਂ ਜਾਓ, ਦੂਜੇ ਦਿਨ ਆਪੇ ਲਾਲ ਲਾਲ ਹੋ ਜਾਣੀ ਸੀ ਫਲਾਣੀ।
ਸਰ, ਫਿਲਮ ਦੇ ਵਿੱਚੋਂ ਮੈਸੇਜ ਕੀ ਮਿਲਦਾ ਹੈ?
ਸਰ, ਮੈਂ ਉਹ ਪਹਿਲਾਂ ਬੇਨਤੀ ਕਰਕੇ ਹਟਿਆ, ਮੈਸੇਜ ਇਹ ਮਿਲਦਾ ਹੈ ਕਿ ਤੁਹਾਨੂੰ ਮਿਹਨਤ ਕਰੇ ਬਿਨਾਂ, ਜਿਹੜਾ ਬਾਬੇ ਨਾਨਕ ਦਾ ਕਨਸੈਪਟ ਹੈ ਨਾ ਕਿ ਕਿਰਤ ਕਰਨੀ ਪੈਣੀ ਹੈ, ਉਹ ਕਹਿੰਦੇ ਵੀ ਅੱਗੇ ਇੱਕ ਕਹਾਵਤ ਸੀ ਬਜ਼ੁਰਗਾਂ ਦੀ, ਕਹਿੰਦੇ ਨਾ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ ਦੁਨੀਆ 'ਚ, ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਤੁਸੀਂ ਤੁੱਕੇ ਲਾ ਕੇ ਕਿਤੇ ਕੰਮ ਨਹੀਂ ਕਰ ਸਕਦੇ, ਤੁਸੀਂ ਜੁਗਾੜਬਾਜ਼ੀ ਨਾਲ ਕੋਈ ਕੰਮ ਨਹੀਂ ਕਰ ਸਕਦੇ, ਤੁਹਾਨੂੰ ਮਿਹਨਤ ਕਰਕੇ ਸਫਲਤਾ ਮਿਲਣੀ ਹੈ। ਇਹ ਫਿਲਮ ਦਾ ਮੈਸੇਜ ਹੈ।
ਪਰ ਸਰ, ਇਹ ਗੱਲ ਤੇ ਮੰਨਦੇ ਨਾ ਕਿਤੇ ਨਾ ਕਿਤੇ ਜਿਹੜੇ ਕਰਦੀ ਨਾ।
ਕਰਦੀ ਹੈ। ਹਾਂ।
ਤੇ ਫਿਰ ਸਰ, ਜਿਸ ਤਰ੍ਹਾਂ ਇਹ ਗਾਣੇ ਆਉਂਦੇ ਆ,
ਤੁਹਾਡੇ ਕੋਲੇ ਬੰਦੇ ਜਦੋਂ ਵੋਟਾਂ ਮੰਗਣ ਆਉਂਦੇ ਨੇ, ਐਮਪੀ ਦੀਆਂ, ਐਮਐਲਏ ਦੀਆਂ, ਤੁਸੀਂ ਕਦੇ ਸਵਾਲ ਕੀਤਾ ਹੈ ਵੀ ਸਾਡੇ ਇੱਕ ਸ਼ਹਿਰ 'ਚ 25-25 ਠੇਕੇ ਨੇ, ਹਰ ਪਿੰਡ 'ਚ ਦੋ ਦੋ ਠੇਕੇ ਨੇ, ਤੁਸੀਂ ਸਾਡੇ ਬੱਚਿਆਂ ਨੂੰ ਕਿਉਂ ਵਰਤਾ ਰਹੇ ਹੋ? ਸਾਡੇ ਕੋਲ ਤਾਂ ਕਹਿਣ ਨੂੰ ਇਹ ਗੱਲ ਹੈਗੀ ਹੈ ਨਾ ਵੀ ਜੇ ਸਾਡੀ 'ਚ ਕੋਈ ਹਥਿਆਰਾਂ ਦੀ ਇੱਕ ਫਿਲਮ ਆ ਗਈ, ਸਾਡੇ ਕੋਲ ਰਜਨੀ ਫਿਲਮ ਵੀ ਆਈ ਹੈ, ਸਾਡੇ ਕੋਲ ਅਰਦਾਸ ਫਿਲਮ ਵੀ ਆਈ ਹੈ, ਸਾਡੇ ਕੋਲ ਲਵ ਪੰਜਾਬ ਵੀ ਆਈ ਹੈ, ਠੇਕਿਆਂ ਨੇ ਕੀ ਚੰਗਾ ਵੇਚਿਆ ਦੱਸੋ ਮੈਨੂੰ। ਤੁਸੀਂ ਕਦੇ ਸਵਾਲ ਨਹੀਂ ਕੀਤਾ ਸੀ। ਅਸੀਂ ਵੋਟਾਂ ਪਾਉਂਦੇ, ਅਸੀਂ ਮੰਗਦੇ ਹਾਂ ਵੀ ਸਾਨੂੰ ਆਹ ਬੋਤਲ ਦਿਓ ਜੀ। ਭਾਜੀ, ਜਿੱਥੇ ਸਵਾਲ ਕਰਨਾ, ਉੱਥੇ ਸਵਾਲ ਕਰਨਾ ਚਾਹੀਦਾ ਸਾਨੂੰ। ਅਸੀਂ ਤੁਹਾਡੇ ਨਾਲ ਐਗਰੀ ਹਾਂ, ਤੁਸੀਂ ਸਵਾਲ ਕਰੋ, ਤੁਹਾਡੇ ਨਾਲ ਖੜਦੇ ਹਾਂ ਅਸੀਂ। ਇਸ ਕਰਕੇ ਮੈਂ ਇੱਕ ਗੱਲ ਮੈਂ ਤੁਹਾਡੇ ਮੀਡੀਆ ਨਾਲ ਭਾਜੀ, ਇੱਕ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਖੋਲ ਗੱਲ ਕਹਿਣੀ ਚਾਹੁੰਦਾ ਜਿਹੜੀ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਉਭਾਰਨ ਦੀ ਲੋੜ ਹੈ। ਉਹ ਗੱਲ ਇਹ ਹੈ, ਅੱਜ ਸਮਾਜ ਚੋਂ ਜਿਹੜੀ ਚੀਜ਼ ਖਤਮ ਹੋ ਗਈ, ਮੇਰੇ ਵੀਰੇ, ਕੋਈ ਗੱਲ ਨਹੀਂ, ਅੱਜ ਸਮਾਜ ਚੋਂ ਜਿਹੜੀ ਚੀਜ਼ ਖਤਮ ਹੋ ਗਈ ਨਾ, ਉਹ ਪਤਾ ਕੀ ਹੈ? ਮੈਂ ਕਹਿਣਾ ਅੱਜ ਪੰਜਾਬ ਦੇ ਵਿੱਚ 10,000 ਪੱਤਰਕਾਰ ਹੈ, ਮੰਨ ਲਓ 10,000 ਪੱਤਰਕਾਰ ਤਾਂ ਨਹੀਂ ਮਾੜਾ ਹੋ ਸਕਦਾ, ਉਹਨਾਂ ਚੋਂ 2000 ਪੱਤਰਕਾਰ ਚੰਗਾ ਵੀ ਹੋਊਗਾ, ਜਿਹੜਾ ਆਪ ਕਹਿੰਦਾ ਮੈਂ ਚੰਗੀ ਖਬਰ ਲੈ ਕੇ ਆਉਣੀ ਹੈ, ਚੰਗੀਆਂ ਸਟੋਰੀਆਂ ਕੱਢ ਕੇ ਲੈ ਕੇ ਆਉਣੀ ਹੈ। ਪਰ ਭਾਜੀ ਮੈਨੂੰ ਦੱਸੋ, ਕਿਹੜੇ ਪੰਜਾਬੀ ਨੇ ਅੱਜ ਤੱਕ ਇਹ ਕਿਹਾ ਵੀ ਸਾਡਾ ਫਲਾਣਾ ਪੱਤਰਕਾਰ, ਮੈਂ ਜ਼ਿਲ੍ਹੇ ਦਾ ਹੀ ਬੰਦਾ ਕਹਿ ਦੇਵੇ ਵੀ ਸਾਡੇ ਜ਼ਿਲ੍ਹੇ 'ਚ ਆਹ ਪੱਤਰਕਾਰ ਹੈ, ਪ੍ਰਾਊਡ ਕੀਤਾ ਕਿਸੇ ਪੱਤਰਕਾਰ ਤੇ? ਭਾਜੀ ਤੁਸੀਂ ਆਪਣੇ ਪੰਜਾਬੀਆਂ ਨੇ ਕਦੇ ਇਹ ਪ੍ਰਾਊਡ ਕੀਤਾ ਵੀ ਸਾਡਾ ਡਾਕਟਰ ਹੈ ਜੀ, ਅੰਮ੍ਰਿਤਸਰ 'ਚ ਹੈ, ਜਲੰਧਰ 'ਚ ਹੈ, ਕਿਤੇ ਵੀ ਡਾਕਟਰ ਬਹੁਤ ਵਧੀਆ ਹੈ, ਪ੍ਰਾਊਡ ਹੀ ਨਹੀਂ ਕੀਤਾ ਕਦੇ। ਭਾਜੀ ਜਿਹੜਾ ਵਿਗਿਆਨੀ ਹੈ, ਕੋਈ ਪੰਜਾਬ ਦਾ ਵਿਗਿਆਨੀ ਜਿਹਨੇ ਬੰਦੇ ਨੇ ਦਵਾਈ ਦੀ ਖੋਜ ਖੋਜੀ ਵੀ ਆ ਬਿਮਾਰੀ ਦੀ ਆਹ ਦਵਾਈ ਹੈ, ਕਦੇ ਪ੍ਰਾਊਡ ਕੀਤਾ? ਭਾਜੀ ਕੋਈ ਕਲਾਕਾਰ ਹੈ, ਸਾਊਥ ਵਾਲੇ ਨੇ ਰਜਨੀਕਾਂਤ ਦੇ ਬੁੱਤ ਲਾ ਤੇ, ਅਸੀਂ ਕਿਸੇ ਕਲਾਕਾਰ ਤੇ ਪ੍ਰਾਊਡ ਨਹੀਂ ਕਰਦੇ, ਅਸੀਂ ਕਿਸੇ ਰਾਈਟਰ ਤੇ ਪ੍ਰਾਊਡ ਨਹੀਂ ਕਰਦੇ। ਜੇ ਤੁਹਾਨੂੰ ਜਿਉਂਦੇ ਜੀ ਨਹੀਂ ਚੰਗਾ ਲੱਗਦਾ, ਸਾਡੇ ਬੰਦੇ ਨਾਨਕ ਸਿੰਘ, ਵੀਰ ਸਿੰਘ ਕਮਾਲ ਦੇ ਰਾਈਟਰ ਸੀਗੇ, ਅਸੀਂ ਕਦੇ ਪ੍ਰਾਊਡ ਫੀਲ ਕੀਤਾ? ਭਾਜੀ ਅਸੀਂ ਕਦੇ ਪ੍ਰਾਊਡ, ਮੰਨ ਲਓ ਜੇ ਤੁਸੀਂ ਕਹਿੰਦੇ ਹੋ ਅਸੀਂ ਸਿਆਸੀ ਲੋਕ ਹਾਂ, ਅਸੀਂ ਆਪਣੇ ਲੀਡਰ ਤੇ ਕਦੇ ਪ੍ਰਾਊਡ ਫੀਲ ਨਹੀਂ ਕੀਤਾ। ਭਾਜੀ ਹੋਰ ਛੱਡੋ, ਆਪਾਂ ਕਹਿੰਦੇ ਧਾਰਮਿਕ ਲੋਕ ਹਾਂ, ਤੁਸੀਂ ਕਦੇ ਇਹ ਕਿਹਾ ਵੀ ਸਾਡਾ ਰਾਗੀ ਫਲਾਣਾ ਬਹੁਤ ਵਧੀਆ, ਸਾਡਾ ਕਥਾਵਾਚਕ ਫਲਾਣਾ ਬਹੁਤ ਵਧੀਆ? ਅਸੀਂ ਲੱਤਾਂ ਖਿੱਚਣ ਜਾਣਦੇ ਹਾਂ। ਅਸੀਂ ਪ੍ਰਾਊਡ ਫੀਲ ਕਰਨਾ ਛੱਡ ਗਏ। ਮੈਂ ਕਹਿੰਦਾ ਤੁਹਾਡੇ ਘਰਾਂ ਜਿਹੜੇ ਬੱਚੇ ਨੇ, ਜੇ ਤੁਹਾਡਾ ਬੱਚਾ ਅੱਜ 50% ਨੰਬਰ ਲੈਂਦਾ ਨਾ, ਅਸੀਂ ਬੱਚੇ ਨੂੰ ਗਾਲਾਂ ਕੱਢਦੇ ਹਾਂ ਵੀ ਸ਼ਰਮਾ ਜੀ ਦਾ ਬੇਟਾ 70% ਕਿਵੇਂ ਲੈ ਗਿਆ, ਤੂੰ 50 ਕਿਉਂ ਲੈ ਕੇ ਆਇਆ?
ਸਗੋਂ ਉਹਨੂੰ
ਅਸੀਂ ਇਹ ਨਹੀਂ ਕਿਹਾ ਬੱਚੇ ਨੂੰ ਵੀ ਪੁੱਤ ਤੂੰ ਕੋਈ ਗੱਲ ਨਹੀਂ 50 ਲੈ ਕੇ ਆਇਆ, ਗਾਹਾਂ ਨੂੰ 80 ਲੈ ਕੇ ਆਉਣੇ ਆ।
ਸਰ, ਫਿਰ ਕਮੀ ਕਿੱਥੇ?
ਐਪਰੀਸ਼ੀਏਟ ਕਰਨਾ ਛੱਡ ਗਏ ਭਾਜੀ।
ਸਾਡੇ ਅੰਦਰ ਹੀ ਆ।
ਸਾਡੇ ਅੰਦਰ ਹੀ ਹੈ, ਚਾਹੇ ਤੁਸੀਂ ਹੋ, ਚਾਹੇ ਅਸੀਂ ਹਾਂ, ਕੋਈ ਬੰਦਾ ਹੈ, ਅਸੀਂ ਕਿਸੇ ਨੂੰ ਐਪਰੀਸ਼ੀਏਟ ਕਰ ਹੀ ਨਹੀਂ ਰਹੇ।
ਪੋਜ਼ਿਟਿਵਿਟੀ ਘੱਟ ਹੈ।
ਭਾਜੀ ਪੋਜ਼ਿਟਿਵਿਟੀ ਆਪ ਮੰਨ ਲਓ ਆਪਾਂ ਇੱਥੇ ਐਗਜ਼ਾਮਪਲ ਲੈ ਕੇ ਆਏ ਨੇ, ਸਾਡਾ ਫਰਜ਼ ਬਣਦਾ ਹੈ, ਅਸੀਂ ਗੁਰਦਿਆਲ ਸਿੰਘ ਨੂੰ ਐਪਰੀਸ਼ੀਏਟ ਕਰੀਏ, ਅਸੀਂ ਅਲਪਰਾਏ ਨੂੰ ਐਪਰੀਸ਼ੀਏਟ ਕਰੀਏ, ਭਾਈ ਤੁਸੀਂ ਇਨੀਸ਼ੀਏਟਿਵ ਲਿਆ, ਤੁਸੀਂ ਇਸ ਤਰਨਤਾਰਨ ਤੋਂ ਉੱਠ ਕੇ ਫਿਲਮ ਬਣਾਈ। ਭਾਜੀ ਫਿਲਮ ਮਾੜੀਆਂ ਫਿਲਮਾਂ ਬਣਾਊਗਾ, ਆਪਾਂ ਇਹਦਾ ਵਿਰੋਧ ਕਰ ਦਾਂਗੇ, ਤੁਸੀਂ ਕਿਉਂ ਮਾੜੀ ਫਿਲਮ ਬਣਾ ਰਹੇ ਹੋ? ਪਰ ਤੁਸੀਂ ਇੱਕ ਵਾਰ ਐਪਰੀਸ਼ੀਏਟ ਤਾਂ ਕਰੋ। ਸਾਡੇ ਜ਼ਿਲ੍ਹੇ ਚੋਂ ਕੋਈ ਕੁੜੀ ਫਸਟ ਆਈ ਹੈ, ਕੋਈ ਦੌੜਾਂ 'ਚ ਫਸਟ ਆਈ ਹੈ, ਕੋਈ ਕੰਮ ਕਰਦੀ ਹੈ, ਅਸੀਂ ਕਦੋਂ ਉਹਨਾਂ ਨੂੰ ਜਾ ਕੇ ਐਪਰੀਸ਼ੀਏਟ ਕੀਤਾ ਭਾਜੀ? ਸਾਨੂੰ ਚਾਹੀਦੀ ਸਨਸਨੀ ਖਬਰ।
ਸਗੋਂ jealousy ਹੋਣ ਲੱਗ ਜਾਂਦੀ ਹੈ।
ਭਾਈ ਸਾਨੂੰ ਸਨਸਨੀ ਖਬਰ ਚਾਹੀਦੀ ਹੈ।
ਸਰ, ਇਹ ਪੰਜਾਬ ਤੋਂ ਇਲਾਵਾ ਹੋਰ ਕਿਹੜੇ ਸੂਬਿਆਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ?
ਭਾਈ ਸੂਬਿਆਂ ਨਹੀਂ, ਦੂਜੇ ਮੁਲਕਾਂ 'ਚ ਵੀ ਹੋਣ ਜਾ ਰਹੀ ਹੈ ਜੀ ਭਾਈ ਜਿਵੇਂ
ਪਾਕਿਸਤਾਨ ਹੋ ਰਹੀ ਹੈ ਕਿ ਉੱਥੋਂ ਦੇ ਆਰਟਿਸਟਾਂ ਨੇ ਸਾਡੇ ਨਾਲ ਕੰਮ ਕੀਤਾ ਹੈ।
ਕੈਨੇਡਾ 'ਚ ਹੋ ਰਹੀ ਹੈ, ਯੂਕੇ 'ਚ ਹੋ ਰਹੀ ਹੈ ਜੀ, ਆਲ ਓਵਰ ਇੰਡੀਆ ਹੋ ਰਹੀ ਹੈ ਜੀ।
ਹੋ ਰਹੀ ਹੈ, ਯੂਕੇ ਦਾ ਵੀ ਆਰਟਿਸਟ ਨੇ, ਕੈਨੇਡਾ ਤੋਂ ਵੀ ਆਰਟਿਸਟ ਨੇ।
ਸਰ, ਜਿੱਦਾਂ ਤੁਸੀਂ ਸਿੱਖੀ ਸਰੂਪ ਦੇ ਵਿੱਚੋਂ ਕਦੀ ਸ਼ੂਟ ਦੇ ਦੌਰਾਨ ਪਰੇਸ਼ਾਨੀ ਆਈ ਤੁਹਾਨੂੰ?
ਕਦੇ ਨਹੀਂ ਜੀ ਆਈ, ਬਿਲਕੁਲ ਪਰੇਸ਼ਾਨੀ ਨਹੀਂ ਆਈ। ਪਰ ਉਲਟੀ ਗੱਲ ਹੈ, ਜਦੋਂ ਅਸੀਂ ਸਰੂਪ ਨਾਲ ਕੰਮ ਕਰਦੇ ਹਾਂ, ਪਰ ਮੈਨੂੰ ਲੱਗਦਾ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਹੈ, ਉਹਨਾਂ ਨੇ ਸਾਨੂੰ ਕਦੇ ਹੱਲਾਸ਼ੇਰੀ ਨਹੀਂ ਦਿੱਤੀ।
ਸਗੋਂ
ਕਦੇ ਕਿਸੇ ਪਿੰਡ ਦੇ ਬੰਦੇ ਨੇ, ਕਿਸੇ ਜਥੇਦਾਰ ਨੇ, ਕਦੇ ਕਿਸੇ ਪਾਠੀ ਨੇ, ਕਿਸੇ ਸਿੰਘ ਨੇ ਐਵੇਂ ਨਹੀਂ ਕਿਹਾ ਵੀ ਸ਼ਾਬਾਸ਼ ਵੀ ਜਵਾਨਾ, ਤੂੰ ਇਹਦੇ ਨਾਲ ਕੰਮ ਕਰਦਾ ਹੈ।
ਹੇਠਾਂ ਕਮੈਂਟ ਕਰੀ ਜਾਂਦੇ।
ਸਗੋਂ ਸਾਨੂੰ ਉਲਟੇ ਕਮੈਂਟ ਆਉਂਦੇ ਆ, ਸਾਨੂੰ ਜਾਂਦੇ ਨੂੰ ਐਂ ਕਹਿੰਦੇ ਆ ਕੰਜਰ ਜਾਂਦੇ ਨੇ।
ਸਰ, ਜਿੱਦਾਂ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੁੰਦੀ ਆ ਕਿ ਇੱਕ ਸ਼ੂਟ ਚੱਲਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਤਲਬ ਪ੍ਰਕਾਸ਼ ਸੈਟਅਪ ਲੱਗਾ ਹੋਇਆ ਸੀ, ਆਨੰਦ ਕਾਰਜ ਕਰਾਉਣੇ ਸੀ।
ਹਾਂਜੀ।
ਤਾਂ ਹੁਣ ਤੁਹਾਨੂੰ ਉਹਨਾਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊ ਅਗਰ ਜੇ ਕਿਸੇ ਦਾ ਸ਼ੂਟ ਦਿਖਾਉਣਾ ਹੋਵੇ?
ਭਾਜੀ ਕੋਈ ਮਸਲਾ ਨਹੀਂ, ਉਹ ਮਸਲਾ ਪਤਾ ਕੀ ਸੀ? ਉਹ ਸਾਨੂੰ ਸਮਝ ਨਹੀਂ ਆਇਆ ਪੰਜਾਬੀਆਂ ਨੂੰ। ਉਹ ਮਸਲਾ ਕੀ ਸੀ? ਉਹ ਮਸਲਾ ਸਾਨੂੰ ਰੋਕਣ ਦਾ ਸੀਗਾ ਵੀ ਗਾਹਾਂ ਨੂੰ ਤੁਸੀਂ ਸਿੱਖਾਂ ਦੇ ਜੀਵਨ ਤੇ, ਸਰਦਾਰਾਂ ਦੇ ਜੀਵਨ ਤੇ ਫਿਲਮ ਨਾ ਬਣਾਓ।
ਫਿਲਮ ਹੀ ਨਾ ਬਣਾਓ।
ਉਹ ਅਗਲਾ ਕਹਿੰਦਾ ਲਾਵਾਂ ਫੇਰੇ ਦਿਖਾਓ ਜੀ, ਜਿਵੇਂ ਮਰਜ਼ੀ ਦਿਖਾਈ ਚਲੋ, ਤੁਹਾਨੂੰ ਕੋਈ ਨਹੀਂ ਰੋਕਦਾ। ਕਦੇ ਕਦੇ ਤੁਸੀਂ ਪੱਤਰਕਾਰ ਹੋ, ਤੁਸੀਂ ਆਪਣੀ ਜ਼ਿੰਦਗੀ ਵਿੱਚ, ਤੁਹਾਡੀ ਚਿੱਟੀ ਦਾੜ੍ਹੀ ਹੋ ਗਈ, ਤੁਸੀਂ ਐਂ ਦੇਖਿਆ ਵੀ ਕਦੇ ਲਾਵਾਂ ਫੇਰੇ ਤੇ ਕੋਈ ਰੌਲਾ ਪਿਆ ਵੀ ਤੁਸੀਂ ਲਾਵਾਂ ਫੇਰੇ ਕਿਉਂ ਦਿਖਾ ਰਹੇ ਹੋ, ਤੁਸੀਂ ਐਂ?